प्यारे दोस्तों ए स्पेशल सेशन जेड़ा ए सरकार ने लेके आंदा ਤੁਸੀਂ ਆਪਿਆ ਆਪੇ ਵੇਖਿਆ ਹੋਣਾ ਕਿ ਸਪੈਸ਼ਲ ਬੁਲਾ ਲਿਆ ਸੈਸ਼ਨ ਤੇ ਸੈਸ਼ਨ ਦੀ ਤਿਆਰੀ ਹੈ ਨਹੀਂ ਕੋਈ ਜਿਸ ਗੰਭੀਰ ਮੁੱਦੇ ਤੇ ਲੈ ਕੇ ਆਂਦਾ ਜਿੱਥੇ ਹਰ ਪੰਜਾਬੀ ਨਾ ਸਾਡੇ ਸੂਬੇ ਵਿੱਚ ਜਾਂ ਦੇਸ਼ ਵਿੱਚ ਹੀ ਨਹੀਂ ਬਾਹਰਲੇ ਦੇਸ਼ਾਂ ਵਿੱਚ ਵੀ ਜਿੱਥੇ ਪੰਜਾਬੀ ਜਗਤ ਬੈਠਾ ਉਹ ਸਾਰੇ ਬਹੁਤ ਜ਼ਿਆਦਾ ਚਿੰਤਤ ਨੇ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਉਹ ਇਸ ਪਾਰਟੀ ਤੋਂ ਉਮੀਦ ਰੱਖਦੇ ਸੀ ਕਿ ਜਿਸ ਪਾਰਟੀ ਨੇ ਵਾਅਦਾ ਕੀਤਾ ਸੀ ਸਰਕਾਰ ਬਣਾਉਣ ਤੋਂ ਪਹਿਲੇ ਕਿ ਅਸੀਂ ਜਦੋਂ ਵੀ ਸਰਕਾਰ ਚਾਏ ਅਸੀਂ 24 ਘੰਟਿਆਂ ਦੇ ਵਿੱਚ ਬੇਅਦਬੀਆਂ ਦੀ ਜਸਟਿਸ ਦਵਾਂਗੇ ਅੱਜ ਤਕਰੀਬਨ ਤੁਸੀਂ ਵੇਖੋ ਇਹ ਸਰਕਾਰ ਦੇ ਸਾਢੇ 3 ਸਾਲ ਬੀਤਣ ਤੋਂ ਬਾਅਦ ਵੀ ਇਹਨਾਂ ਨੂੰ ਆਪਣਾ ਖੱਲੜਾ ਤਿਆਰ ਨਹੀਂ ਹੋਇਆ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਸਿਮਿਲਰ ਬਿਲ 2018 ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਈ ਉਹ ਮੈਂ ਸਾਰੇ ਹਾਊਸ ਨੂੰ ਤੇ ਸਾਰੇ ਪੰਜਾਬੀ ਜਗਤ ਨੂੰ ਦੱਸਣਾ ਚਾਹਨਾ ਉਹ ਬਿਲ ਯੂਨੀਨਿਮਸਲੀ ਪਾਸ ਹੋਇਆ ਸੀ ਹਰ ਪਾਰਟੀ ਨੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਸੀ ਅਕਾਲੀ ਦਲ ਵੀ ਸੀ ਜਿਹਦੇ ਵਿੱਚ ਭਾਜਪਾ ਵੀ ਸੀ ਬਾਕੀ ਸਾਰੀਆਂ ਪਾਰਟੀਆਂ ਨੇ ਵੀ ਬਕਾਇਦਾ ਤੌਰ 'ਤੇ ਉਹਦਾ ਸਮਰਥਨ ਕਰਕੇ ਯੂਨੀਨੀਮਸਲੀ ਪਾਸ ਕੀਤਾ ਅਸੀਂ ਹੈਰਾਨ ਹੋਏ ਆ ਪਹਿਲੇ 2 ਦਿਨ ਦਾ ਸੈਸ਼ਨ ਫੇਰ ਸਾਡੇ ਖਾਤੇ ਚੜ੍ਹ ਕੇ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਨ ਦੀ ਕੋਸ਼ਿਸ਼ ਕਿ ਜੀ ਅਸੀਂ ਆਪੋਜੀਸ਼ਨ ਤੇ ਕਹਿੰਦੇ ਇਹਨਾਂ ਨੂੰ 2 ਦਿਨ ਐਕਸਟਰਾ ਦਿੱਤੇ ਨੇ ਦੋ ਜਨ ਜਿਹੜੇ ਸਾਨੂੰ ਐਕਸਟਰਾ ਦਿੱਤੇ ਸਪੀਕਰ ਸਾਹਿਬ ਨੇ ਉਹ ਸਾਡਾ ਮੇਨ ਮਕਸਦ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਚਰਚਾ ਕਰੋ ਦੂਸਰੇ ਦਿਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਤੁਹਾਡੀ ਉਹਦੇ ਤੇ ਚਰਚਾ ਕਰਨੀ ਹੈ ਅੱਜ ਸੱਦਿਆ ਗਿਆ ਸਾਰਿਆਂ ਦਾ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਇਹ ਗੱਲ ਕਹੀ ਕਿ ਅਸੀਂ ਚਾਹਾਂਗੇ ਕਿ ਚੰਗੇ ਮਾਹੌਲ ਦੇ ਵਿੱਚ ਬੇਅਦਬੀਆਂ ਦਾ ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਹੈ ਕਿ ਸੰਜੀਦਾ ਉੱਥੇ ਬਹਿਸ ਹੋਣੀ ਚਾਹੀਦੀ ਹੈ ਅਸੀਂ ਪ੍ਰੋਮਿਸ ਕੀਤਾ ਕੀ ਸੰਜੀਦਾ ਬਹਿਸ ਹੋਏਗੀ ਪਰ ਸਪੀਕਰ ਸਾਹਿਬ ਜਿਹੜਾ ਐਡਵਾਂਸ ਡਰਾਫਟ ਸਾਨੂੰ ਤੁਸੀਂ اپੋਜੀਸ਼ਨ ਪਾਰਟੀਆਂ ਨੂੰ ਜਾਂ ਮੈਂਬਰਜ਼ ਨੂੰ ਦੇਣਾ ਹੁੰਦਾ ਤੁਸੀਂ ਇਹ ਐਡਵਾਂਸ ਡਰਾਫਟ ਹੀ ਕੋਈ ਨਹੀਂ ਦਿੰਦਾ 15 ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ ਉਸ ਐਡਵਾਂਸ ਮੈਨੂੰ ਦੱਸੋ 15 ਮਿੰਟ ਦੇ ਵਿੱਚ ਕੋਈ ਅਸੀਂ ਕੰਪਿਊਟਰਾਂ ਦੀ ਜਿਹੜੇ ਕੋਈ ਬਟਨ ਨਾ ਪੀਏ ਤੇ ਉਹਦਾ ਉਸੇ ਟਾਈਮ ਇਹ ਟੈਕਨੀਕਲ ਮੈਟਰਸ ਨੇ ਲੀਗਲ ਮੈਟਰਸ ਨੇ ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਾ ਸਨੇਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਤਾਂ ਅਸੀਂ ਸਟੱਡੀ ਕਰਨਾ ਹੁੰਦਾ ਅੰਦਰ ਇਸ ਗੱਲ ਦੀ ਫਿਰ ਸਾਰਿਆਂ ਦੇ ਵਿੱਚ ਇਹ ਗੱਲ ਮੁੱਕੀ ਕਿ ਠੀਕ ਹੈ ਅੱਜ ਅਸੀਂ ਇਹਨੂੰ ਇੰਟਰੋਡਿਊਸ ਕਰਵਾ ਦਾਂਗੇ ਗਵਰਨਮੈਂਟ ਵੱਲੋਂ ਪਰ ਬਹਿਸ ਕੱਲ ਸਵੇਰੇ ਦੇ ਉੱਤੇ ਸ਼ੁਰੂ ਹੋਏਗੀ ਅਸੀਂ ਸਾਰੇ ਇਸ ਗੱਲ ਨੂੰ ਐਕਸੈਪਟ ਕਰਕੇ ਆ ਗਏ ਮੈਨੂੰ ਪਤਾ ਲੱਗਾ ਹੁਣ ਥੋੜੀ ਦੇਰ ਪਹਿਲੇ ਭਗਵੰਤ ਮਾਨ ਜੀ ਇੱਥੇ ਕਹਿ ਕੇ ਗਏ ਨੇ ਕਿ ਬਾਦਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਹੈ ਨਹੀਂ ਸਾਨੂੰ ਵਕਤ ਚਾਹੀਦਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਬੇਅਦਬੀਆਂ ਦੇ ਮੁੱਦੇ ਤੇ ਵੀ ਸਾਡੇ ਚੀਫ ਮਿਨਿਸਟਰ ਨੂੰ ਥੋੜੀ ਜੀ ਗੰਭੀਰਤਾ ਵਿਖਾਣ ਦੀ ਲੋ ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸਨ ਉਹ ਵੀ ਚੰਦੇ ਸੀ ਅਮਨ अरोड़ा जी ਕਾ ਸੰਜੀਦਗੀ ਦੇ ਨਾਲ ਇੱਥੇ ਬਹਿਸ ਹੋਣੀ ਚਾਹੀਦੀ ਅਸੀਂ ਵੀ ਚਾਹਦੇ ਹਾਂ ਕੋਈ ਗੁਨਾਹਗਰ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜੇ ਬੇਅਦਵੀ ਕਰਦਾ ਉਹ ਸਜ਼ਾ ਤੋਂ ਬਿਨਾ ਜਾਣਾ ਨਹੀਂ ਚਾਹੀਦਾ ਬਾਕੀ ਸਾਰੀ ਚਰਚਾ ਸਵੇਰੇ ਰੱਖਾਂਗੇ ਅਸੀਂ ਤਿਆਰ ਬਰ ਤਿਆਰ ਸੀ ਅਸੀਂ ਚਾਹਦੇ ਸੀ ਸੰਜੀਦਾ ਮਾਹੌਲ ਛੋਏ ਮੈਂ ਇਹੀ ਗੱਲ ਕਹੀ ਸੀ ਭਗਵੰਤ ਮਾਨ ਜੀ ਨੂੰ ਮਾਨ ਸਾਹਿਬ ਸਾਡੇ ਕੋਲ ਤੇ ਇਹੋ ਜਿਹਾ ਜਵਾਬ ਹੈ ਨੇ ਜਿੱਦਣ ਅਸੀਂ ਤੁਹਾਨੂੰ ਸਵਾਲ ਪੁੱਛ ਲਿਆ ਉਹਦੋਂ ਤੁਸੀਂ ਪਾਣੀਓ ਪਾਣੀ ਹੋ ਜਾਣਾ ਤਾਂ ਇਸ ਗੱਲ ਕਾਰਨ ਇਹਦੇ ਵਿੱਚ ਬੈਟਰਮੈਂਟ ਇਹੀ ਹੈ ਤੋਂ ਸਪੀਕਰ ਸਾਹਿਬ ਨੇ ਅਲਟੀਮੇਟਲੀ ਸੋਚ ਵਿਚਾਰ ਕੇ ਸੈਂਸ ਆਫ ਦੀ ਹਾਊਸ ਮジョਰਿਟੀ ਭਾਵੇਂ ਇਹਨਾਂ ਕੋਲ ਹੈ ਬਟ ਸਾਰੀਆਂ ਪੋਲਿਟੀਕਲ ਜਮਾਤਾਂ ਚਾਹੁੰਦੀਆਂ ਸੀ ਕਿ ਕੱਲ ਚਰਚਾ ਹੋਏ ਸਾਨੂੰ ਟਾਈਮ ਮਿਲੇ ਅਸੀਂ ਸਟੱਡੀ ਕਰ ਸਕੀਏ ਅਸੀਂ ਸਾਥੀਆਂ ਦੀ ਰਾਏ ਲੈ ਸਕੀਏ ਅਸੀਂ ਇਨ੍ਹਾਂ ਮੁੱਦਿਆਂ ਤੇ ਬੈਟਰਮੈਂਟ ਆਫ ਪੰਜਾਬ ਵਾਸਤੇ ਸੋ ਥੈਟ ਇਸ ਕਿਸਮ ਦੇ ਇਨਸੀਡੈਂਟ ਮਿਨਿਮਾਈਜ਼ ਹੋ ਸਕਣ ਲੋਕਾਂ ਨੂੰ ਡਰ ਹੋਏ ਲੋਕਾਂ ਨੂੰ ਖੌਫ ਹੋਏ ਬੇਦੀਬੀਆਂ ਦਾ ਅਸੀਂ ਕੱਲੇ ਦੇਤੇ ਬਹਿਸ ਕਰਾਂਗੇ ਇਹਦੇ ਨਾਲ ਨਾਲ ਸਾਨੂੰ ਹੈਰਾਨੀ ਇਸ ਗੱਲ ਦੀ ਹੋਈ ਹੈ ਅਫਸੋਸ ਵੀ ਬੜਾ ਹੋਇਆ ਕਿ ਸੰਵਾ ਸਾਹਿਬ ਤੁਸੀਂ ਸਾਨੂੰ ਪ੍ਰੋਮਿਸ ਕੀਤਾ ਲਾਅ ਐਂਡ ਆਰਡਰ ਦੀ ਜਿਹੜੀ ਗੰਭੀਰ ਮਸਲਾ ਉਹਦੇ ਤੇ ਚਰਚਾ ਕਰਾਂਗੇ ਅੱਜ ਜੇ ਤੁਸੀਂ ਵੇਖੋ ਜਿਹੜਾ ਸਾਡੇ ਸਾਹਮਣੇ ਇਹਨਾਂ ਨੇ ਸਾਰਾ ਅੱਜ ਦਾ ਜਿਹੜਾ ਇਹਨਾਂ ਨੇ ਸਾਹਮਣੇ ਰੱਖਿਆ bizness ਉਹਦੇ ਵਿੱਚ ਲਾਅ ਐਂਡ ਆਰਡਰ ਦਾ ਉਹਦੇ ਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਹੈ ਨਹੀਂ ਲੈਂਡ ਪੂਲਿੰਗ ਤੇ ਕੋਈ ਨਹੀਂ ਅੱਜ ਹਜ਼ਾਰਾਂ ਲੋਕ ਇੰਡੀਅਨ نیشنل ਕਾਂਗਰਸ ਦੇ ਸਾਡੀ ਪਾਰਟੀ ਦੀ ਲੀਡਰਸ਼ਿਪ ਤੇ ਪ੍ਰਧਾਨ ਦੇ ਥੱਲੇ ਰਾਜਾ ਵੜਿੰਗ ਜੀ ਦੇ ਹਜ਼ਾਰਾਂ ਦੀ ਤعداد ਦੇ ਵਿੱਚ ਜਿਹੜਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ ਉਹਨੇ ਪ੍ਰਦਰਸ਼ਨ ਕੀਤਾ ਪੰਜਾਬੀਆਂ ਨੂੰ ਅਸੀਂ ਫੇਰ ਇਹ ਅਪੀਲ ਕਰਨੇ ਆ ਕਿ ਜੋ ਨਰਿੰਦਰ ਮੋਦੀ ਜੀ ਨੇ ਕਾਲੇ ਕਾਨੂੰਨ ਲਿਆ ਕੇ ਸਾਡੀਆਂ ਜ਼ਮੀਨਾਂ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਸੀ ਉਹ ਜ਼ਮੀਨਾਂ ਨੂੰ ਅਡਾਨੀ ਤੇ ਬਾਨੀ ਨੂੰ ਦੇਣਾ ਚਾਹੁੰਦੇ ਸੀ ਜੇ ਪੰਜਾਬੀਆਂ ਨੇ ਉਹਨਾਂ ਦਾ ਮਨਸੂਬਾ ਸਿਰੇ ਨਹੀਂ ਚੜਨ ਦਿੱਤਾ ਤੇ ਕੇਜਰੀਵਾਲ ਨੇ ਕੋਦ ਆ ਇਹ ਵੀ ਮਨਸੂਬਾ ਸੀ ਸਿਰੇ ਨਹੀਂ ਚੜਨ ਦਾਂਗੇ ਕਿਉਂਕਿ ਇਹਨਾਂ ਨੇ ਫਾਈਨਲੀ ਇਥੋਂ ਭੱਜਣਾ ਨਾ ਕੇਜਰੀਵਾਲ ਨੇ ਕੋਈ ਸਾਈਨ ਕੀਤੀ ਫਾਈਲ ਨਾ ਭਗਵੰਤ ਕਰਨ ਨੂੰ ਫਿਰਦਾ ਚੀਫ ਸਕੱਟਰੀ ਸਾਹਿਬ ਦੀ ਸਤਾਈ ਦੇ ਵਿੱਚ ਟਰਮ ਮੁੱਕ ਜਾਣੀ ਨੌਕਰੀ ਖਤਮ ਹੋ ਜਾਣੀ ਤੇ ਆਪਾਂ ਲਭਾਂਗੇ ਕਿ ਤੋ ਇਸ ਗੱਲ ਕਾਰ ਤਰਲੋ ਮੱਛੀ ਹੋਏ ਨੇ ਆਪਣੇ ਜਿਹੜੇ ਦਿੱਲੀ ਤੋਂ ਲਿਆ ਕੇ ਤਾੜ ਵੀ ਇੱਥੇ ਬਿਠਾਏ ਨੇ ਉਹ ਐਮਐਲਏ ਨੂੰ ਮਨਿਸਟਰਾਂ ਨਾਲ ਮੀਟਿੰਗਾਂ ਕਰਦੇ ਨੇ ਤੁਸੀਂ ਲੋਕਾਂ ਨੂੰ ਇਸ ਗੱਲ ਵੱਲ ਪ੍ਰੇਰਿਤ ਕਰੋ ਕਿ ਬੜਾ ਤੁਹਾਡੇ ਹੱਕ ਦਾ ਇਹ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਜਿਹੜੀ ਇਹ ਪਾਲਿਸੀ ਹੈ ਕਿ ਪ੍ਰੇਰਿਤ ਕਰੋ ਪ੍ਰੇਰਿਤ ਕਿਸੇ ਨੇ ਨਹੀਂ ਨਹੀਂ ਹੋਣਾ ਸਤਿੰਦਰ ਜਨ ਜੀ ਤੁਹਾਨੂੰ ਲੁੱਟ ਨਹੀਂ ਕਿਸੇ ਨੇ ਕਰਨ ਤੇ ਸੋ ਕੱਲ ਅਸੀਂ ਠੋਕਵਾ ਇਹਨੂੰ ਜਵਾਬ ਵੀ ਦਵਾਂਗੇ ਭਗਵੰਤੂ ਇਹਦੀ ਪਾਰਟੀ ਨੇ ਤੇ ਇਹਨੇ ਤੇ ਕੇਜਰੀਵਾਲ ਨੇ ਜਿਹੜਾ ਸਮੁੱਚੇ ਪੰਜਾਬ ਨੂੰ ਯਕੀਨ ਦਿਵਾਇਆ ਸੀ 24 ਘੰਟਿਆਂ ਦਾ ਉਹ ਕਈ ਮਹੀਨਿਆਂ ਵਿੱਚ ਤਬਦੀਲ ਹੋ ਕੇ ਰਹਿ ਗਿਆ ਤੇ ਕੀ ਕੀ ਕਾਰਗੁਜ਼ਾਰੀ ਇਹ ਨਹੀਂ ਦੇਖੋ ਮੈਂ ਦੱਸਣਾ ਚਾਹਨਾ ਰਾਸ਼ਟਰਪਤੀ ਜੀ ਕੋ ਜਿਹੜਾ ਬਿੱਲ ਗਿਆ 2018 ਦਾ ਗਿਆ ਅਜੇ ਤੱਕ ਕਦੀ ਵੀ ਜਦੋਂ ਦੇ ਬਾਈ ਦੇ ਆਏ ਨੇ ਇੱਕ ਵਾਰ ਵੀ ਇਹਨਾਂ ਨੇ ਜਾ ਕੇ ਰਾਸ਼ਟਰਪਤੀ ਜੀ ਦੇ ਕੋਲ ਇੱਕ ਵਾਰ ਵੀ ਸੰਜੀਦਾ ਇਹਨਾਂ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਸ ਬਿੱਲ ਨੂੰ ਜਿਹੜਾ ਸਰਬਸੰਪਤੀ ਨਾਲ ਪਾਸ ਹੋਇਆ ਕਿ ਅਸੀਂ ਉਸ ਨੂੰ ਮਨਜ਼ੂਰੀ ਦਿਵਾ ਸਕੀ ਸੋ ਕੱਲ ਮੇਰੇ ਵੀਰੋ ਤੇ ਭਰਾਓ ਇਹਦੇ ਤੇ ਬਹਿਸ ਹੋਏਗੀ ਸੰਜੀਦਾ ਬਹਿਸ ਹੋਏਗੀ ਅਸੀਂ ਪੰਜਾਬ ਦੇ ਸੈਂਟੀਮੈਂਟਸ ਦੇ ਨਾਲ ਤੇ ਇਹਨਾਂ ਦਾ ਚਿਹਰਾ ਮੋਰਾ ਵੀ ਪੰਜਾਬ ਦੇ ਲੋਕਾਂ ਸਾਹਮਣੇ ਰੱਖਾਂਗੇ ਕਿ ਇਹਨਾਂ ਦੀ ਸਰਕਾਰ ਨੇ ਸਾਡੇ ਤਿੰਨਾਂ ਸਾਲਾਂ ਦੇ ਵਿੱਚ ਕੀ ਕੀਤਾ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਸਰ ਇੱਕ ਮੋਤੀ ਹੈ ਰਾਜ ਸਭਾ ਸੰਬੰਧਿਤ ਇਸ ਵਾਰ ਦੀ ਸੈਸ਼ਨ ਦਾ ਸ਼ੁਰੂਆਤ ਸਪੀਕਰ ਸਾਹਿਬ ਦੀ ਗੁਰਬਾਣੀ ਦੀ ਕੁਤਾ ਆਜ਼ਾਦ ਦੇ ਪੜੀਆ ਉਹਨਾਂ ਦੇ ਨਾਮ ਲੰਗੇ ਸਨ ਪਰ ਅਸੀਂ ਦਾ ਤੋਂ ਕਿਸੇ ਵਿਧਾਇਕ ਨੂੰ ਪੈਰਾ ਉੱਤੇ ਲਾਉਂ ਗਿਆ ਕਿ ਆ ਕੀ ਇਹ ਸ੍ਰੂ ਦੇਰ ਤੋਂ ਨਹੀਂ ਮਨਵਾਦਾ ਕਿ ਇਹ ਆਪਣੇ ਆਪ ਦੇ ਵਿੱਚ ਦੇਰ ਤੋਂ ਨਹੀਂ ਹੈ ਵੇਖੋ ਸਰਦਾਰ ਸਾਹਿਬ ਜੀ ਇਸ ਤੁਹਾਡੀ ਗੱਲ ਮੈਂ ਸਹਿਮਤ ਹਾਂ ਬੜਾ ਪਵਿੱਤਰ ਸੱਦੇ ਨੇ ਜੇ ਤੁਸੀਂ ਹੋਲੀ ਸਕ੍ਰਿਪਚਰਜ਼ ਨੂੰ ਕੋਟ ਕਰਨਾ ਤੇ ਤੁਹਾਡਾ ਫਰਜ਼ ਬੰਦਾ ਸੀ ਸਾਰਿਆਂ ਨੂੰ ਪਹਿਲੇ ਕਹਿੰਦੇ ਕਿ ਜਿਹੜੀਆਂ ਸੈਂਟੀਮੈਂਟਸ ਨੂੰ ਸਾਹਮਣੇ ਰੱਖ ਕੇ ਜਿਹੜੇ ਸਾਡੀਆਂ ਪਰੰਪਰਾਵਾਂ ਨੇ ਜਿਸ ਨਾਲ ਸਿਰ ਟਕਣਾ ਜੋੜੇ ਲਾ ਕੇ ਖੜੇ ਹੋਣਾ ਉਹ ਕਰਨਾ ਚਾਹੀਦਾ ਸੀ ਮੈਂ ਸਮਝਣਾ ਇਸ ਗੱਲ ਤੋਂ ਅੱਗੇ ਵਾਸਤੇ ਸਪੀਕਰ ਸਾਹਿਬ ਨੂੰ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਮੈਂ ਮੰਨਣਾ ਇਹ ਕੋਤਾਹੀ ਵੱਡੀ ਹੋਈ ਹੈ ਬਟ ਸਪੀਕਰ ਕਿਉਂਕਿ ਸਪੀਕਰ ਹੁੰਦੇ ਨੇ ਅਸੀਂ ਚਾਹਾਂਗੇ ਇਹਨਾਂ ਗੱਲਾਂ ਦਾ ਅੱਗੇ ਤੋਂ ਧਿਆਨ ਕੀਤਾ ਜਾਵੇ ਇੱਕ ਪਾਸੇ ਤਾਂ ਖਿਆਲ ਜਾ ਰਿਹਾ ਕਿ ਬੀ ਆਪੀ ਜੀ ਹੈ ਉਹਨਾਂ ਦਾ ਧੰਨ ਧਾਰੂ ਦੋਸ਼ੀ ਆ ਉਹਨਾਂ ਨੂੰ ਸਜਾਪਨਾ ਦੂਸਰੇ ਪਾਸੇ ਕੋਈ ਨਹੀਂ ਆਪਦੀ ਜੇ ਐਨ ਛੋਟੇ ਵੀਰ ਜੇ ਤੇਰੇ ਵਾਲੀ ਖੇੜ ਚ ਮੈਂ ਸ਼ੁਰੂ ਹੋ ਜਾਵਾਂ ਤੇ ਬਰਗਾੜੀ ਤੇ ਵਿੱਚ ਤੁਹਾਨੂੰ ਪਤਾ ਹੀ ਹੋਏਗਾ ਕੀ ਕੀ ਉੱਥੇ ਹੋਇਆ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਾਅਦ ਦੇ ਵਿੱਚ ਵੀ ਕਰਾਂਗੇ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੈ ਨੇ ਜਿਹੜੀਆਂ ਅੱਜ ਨਹੀਂ ਕੱਲ ਹੋ ਸਕਦਾ ਕਰਨ ਵਾਲੀਆਂ ਹੁਣ ਸੋ ਇਸ ਦਾ ਜਵਾਬ ਉੱਥੇ ਦਾ ਥੈਂਕ ਯੂ